ਦੂਸਰੇ ਡਾਕਟਰ ਰਚਨਾ ਵੱਲੋਂ ਅਪੀਲ ਕੀਤੀ ਗਈ ਲੋਕਾਂ ਨੂੰ ਵੀ ਝੋਲੇ ਛਾਪ ਡਾਕਟਰਾਂ ਤੋਂ ਬਚੋ, ਇੱਥੇ ਜਿਹੜਾ ਇਲਾਜ ਬਿਲਕੁਲ ਫ੍ਰੀ ਹੋ ਰਿਹਾ, ਬਿਨਾਂ ਕਾਸਟ ਤੋਂ ਹੋ ਰਿਹਾ, ਭਾਵੇਂ ਸ਼ੂਗਰ ਹੈ, ਭਾਵੇਂ ਬਲੱਡ, ਕੋਈ ਦਵਾਈ ਸਾਰੀ ਫ੍ਰੀ ਦਿੱਤੀ ਜਾਂਦੀ ਆ। ਝੋਲੇ ਛਾਪ ਡਾਕਟਰਾਂ ਤੋਂ ਬਚਣ ਦੀ ਆਪਾਂ ਨੂੰ ਤਾਂ ਲੋੜ ਹੈ, ਉਹ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਨੂੰ ਖਰਾਬ ਅਤੇ ਸਿਹਤ ਨੂੰ ਤੰਦਰੁਸਤੀ ਨੂੰ ਖਰਾਬ ਕਰਨਾ ਚਾਹੁੰਦੇ। ਉਸੇ ਸੰਬੰਧੀ ਡਾਕਟਰ ਰਚਨਾ ਮੈਡਮ, ਤੁਹਾਡਾ ਕੀ ਰਾਏ ਜਿਹੜਾ ਡਾਕਟਰ ਸਾਹਿਬ ਦਾ ਪੈਸਾ ਸਾਹਿਬ ਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਚਨਾ ਸਿੰਘ, ਆਮ ਆਦਮੀ ਕਲੀਨਿਕ ਸੱਚਖੰਡ ਰੋਡ ਤੇ ਕੰਮ ਕਰ ਰਹੀ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਸਿਹਤ ਮੰਤਰੀ ਸਾਹਿਬ ਦੇ ਜਾਂ ਗਾਈਡਲਾਈਨਸ ਦੇ ਅਕੋਰਡਿੰਗ ਅਸੀਂ ਆਪਣਾ ਕੰਮ ਕਰ ਰਹੇ ਹਾਂ ਤੇ ਅੱਜ ਸਾਡੇ ਕੋਲ ਐਸਐਮਓ ਸਰ ਡਾਕਟਰ ਸਰਬਜੀਤ ਸਿੰਘ ਆਏ ਸੀਗੇ ਤੇ ਉਹਨਾਂ ਨੇ ਸਾਡਾ ਕੰਮ ਵੇਖਿਆ ਤੇ ਸਾਰੇ ਮੀਡੀਆ ਨੇ ਸਾਡ ਅ, ਅੱਜ ਪਹੁੰਚ ਕੇ ਸਾਡਾ ਸਾਥ ਦਿੱਤਾ ਤੇ ਸਾਡੇ ਕੰਮ ਨੂੰ ਪ੍ਰੇਸ ਕੀਤਾ ਹੈ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਮੈਂ ਆਪਣੇ ਕਲੀਨਿਕ ਦੇ ਵਿੱਚ ਵ- ਵੱਧ ਤੋਂ ਵੱਧ ਅ, ਮਰੀਜ਼ਾਂ ਨੂੰ ਵਧੀਆ ਤਰੀਕੇ ਨਾਲ ਡੀਲ ਕਰ ਸਕਾਂ, ਉਹਨਾਂ ਨੂੰ ਗਾਈਡਲਾਈਨਸ ਦੇ ਅਕੋਰਡਿੰਗ ਗਾਈਡ ਕਰ ਸਕਾਂ। ਤੇ ਹੁਣ ਆਪਾਂ ਦੇਖ ਰਹੇ ਹਾਂ ਕਿ ਅੱਗੇ ਬਰਸਾਤੀ ਮੌਸਮ ਆ ਰਿਹਾ ਹੈ, ਲਾਈਕ ਥੋੜ੍ਹਾ ਜਿਹਾ ਇਸ ਚੀਜ਼ ਲਈ ਸਾਨੂੰ ਸਤਰਕ ਰਹਿਣਾ ਪੈਣਾ ਹੈ ਤੇ ਸਾਡੇ ਕੋਲ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜੀਆਂ ਵੀ ਦਵਾਈਆਂ ਅ, ਬਿਹਤਰ ਤੋਂ ਬਿਹਤਰ ਮਿਲਦੀਆਂ ਹੈ, ਸਾ ਆਓ ਤੇ ਇੱਥੇ ਅ, ਆਪਣੇ ਟੈਸਟ ਵੀ ਸਾਡੇ ਫ੍ਰੀ ਹੁੰਦੇ ਆ ਤੇ ਆ ਕੇ ਇੱਕ ਵਾਰ ਕਲੀਨਿਕ ਵਿਜ਼ਿਟ ਕਰਕੇ ਵੇਖੋ ਸੇਵਾਵਾਂ ਸਾਡੇ ਹੈਲਥ ਸੈਂਟਰਸ ਨੂੰ ਦੇ- ਅ, ਇੱਕ ਵਾਰ ਆਪਣਾ ਅ, ਪਿਆਰ ਬਖਸ਼ੋ ਤੇ ਅਸੀਂ ਤੁਹਾਡੇ ਪਿਆਰ ਅ, ਨੂੰ ਹਮੇਸ਼ਾ ਅੱਗੇ ਹੀ ਲੈ ਕੇ ਜਾਵਾਂਗੇ ਤੇ ਤੁਹਾਡਾ ਅ, ਲਈ ਹੈਲਥ ਸੈਕਟਰ ਦੇ ਵਿੱਚ ਵਧੀਆ ਹੀ ਕਰਾਂਗੇ। Thank you ਜੀ।
ਹੁਣ ਵੇਖਣਾ ਇਹ ਉੱਘੇ ਸਮਾਜ ਆਪਣੇ ਜ਼ਿਲ੍ਹਾ ਗਾਈਡ ਅਫਸਰ ਰਿਟਾਇਰ ਜਿਹੜੇ ਆ ਗੁਰਸੇਵ ਸਿੰਘ ਜੀ, ਤੁਸੀਂ ਇੱਥੇ ਆਏ, ਤੁਹਾਡਾ ਤੁਹਾਡਾ ਮੁਹੱਲਾ ਪੁਰਾਣਾ, ਤੁਸੀਂ ਇੱਥੇ ਕੰਮ ਕਰਦੇ, ਕੀ ਪੰਜਾਬ ਸਰਕਾਰ ਦੇ ਜਿਹੜੀਆਂ ਹਦਾਇਤਾਂ ਸਾਰੇ ਜਿਹੜੇ ਕਲੀਨਿਕ ਖੁੱਲ੍ਹ ਗਏ, ਬਿਲਕੁਲ ਸਹੀ ਹੈ?
ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਰੀ ਸਰਕਾਰ ਜਿਹੜੀ ਪੰਜਾਬ ਸਰਕਾਰ ਬਣੀ ਹੈ, ਮੇਨ ਮਕਸਦ ਹੈਗਾ ਕਿ ਮਾਨਵ ਸੇਵਾ ਆਪਸ ਵਿੱਚ ਜਿਹੜੀ ਮਨੁੱਖਾਂ ਦੇ ਕਦਰਾਂ ਕੀਮਤਾਂ ਜਿਹੜੀਆਂ ਉਹਨਾਂ ਨੂੰ ਪੈਣਾ, ਉਹਨਾਂ ਦੀ ਮੁਹੱਬਤ ਜਿਹੜੀ ਆ ਉਹ ਖੜੀ ਹੋਣੀ। ਅੱਜ ਜੋ ਮੈਂ ਦੇਖ ਰਿਹਾ ਹਾਂ, ਇਹ ਜਦ ਮੈਂ ਕਾਫੀ ਵਾਰ ਇੱਥੇ ਡਾਕਟਰ ਰਚਨਾ ਜੀ ਦਾ ਤੇ ਦੂਸਰਿਆਂ ਦਾ ਵੇਖਣ ਆਇਆ ਕਿ what is a dealing, ਇੱਕ ਦੂਸਰੇ ਨਾਲ ਸਾਡਾ ਵਿਵਹਾਰ ਕੀ ਹੈ। ਪੇਸ਼ੈਂਟ ਨੂੰ ਇੱਕ ਵਿਵਹਾਰ ਜਿਹੜਾ ਹੈ ਦਵਾਈ ਤੋਂ ਵੀ ਵੱਧ ਕਈ ਵਾਰੀ ਅਸਰ ਕਰਦਾ। ਇਹ ਸਾਰੀ ਟੀਮ ਨੇ ਬੜੇ ਹੀ ਪਿਆਰ ਨਾਲ ਹਰ ਪੇਸ਼ੈਂਟ ਨੂੰ ਵੇਖਦੀ ਆ ਔਰ ਉਹਨਾਂ ਨਾਲ ਇੱਕ ਮੁਹੱਬਤ ਦਾ ਜਿਹੜਾ ਦਵਾਈ ਦੇ ਨਾਲ ਜਦੋਂ ਮੁਹੱਬਤ ਜੁੜ ਜੇ ਨਾ, ਤੇ ਮਰੀਜ਼ ਆਪਣੇ ਆਪ ਹੀ ਠੀਕ ਹੋਣਾ ਸ਼ੁਰੂ ਹੋ ਜਾਂਦਾ। ਉਹ ਚੀਜ਼ ਇੱਥੋਂ ਮਿਲੀ। ਦੂਜਾ ਇਹ ਕਿ ਜਿਹੜੇ ਅੱਜ ਸਾਡੇ ਫੋਨਾਂ ਦਾ ਭਰਮਾਰ ਹੋ ਗਿਆ, ਲੋੜ ਤੋਂ ਵੱਧ ਜਿਹੜੀ ਆ ਹੋਣਾ, ਉਹ ਇੱਥੇ ਨਹੀਂ ਮਿਲਿਆ, ਹਰ ਦਵਾਈ ਮਿਲੀ ਹੈ। ਇਹ ਮੁਹੱਲਾ ਨਿਵਾਸੀ ਸਾਰਿਆਂ ਤੋਂ ਜਦੋਂ ਪਤਾ ਲੱਗਾ ਕਿ ਫ੍ਰੀ ਟੈਸਟ ਵੀ ਲੋਕਾਂ ਨੇ ਬਹੁਤ ਕਰਾਏ ਨੇ, ਉਹਨਾਂ ਰਿਜ਼ਲਟ ਬਹੁਤ ਅੱਛੇ ਲੱਗੇ ਨੇ। ਤੋ ਇਹੋ ਜਿਹੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਨੇ। ਮੈਂ ਤਾਂ ਇੱਥੋਂ ਤੱਕ ਕਹੂੰਗਾ ਕਿ ਇੱਕ ਸਿਵਲ ਹਸਪੀਟਲ ਦੇ ਵਿੱਚ ਬੜੀ ਵੱਡੀ ਭੀੜ ਹੁੰਦੀ ਆ, ਸਾਨੂੰ ਇਸ ਨੂੰ ਅਰਬਨ ਏਰੀਏ ਦਾ ਹਸਪੀਟਲ ਦੇ ਵਿੱਚ ਚੇਂਜ ਕਰਨਾ ਚਾਹੀਦਾ ਹੈ ਤਾਂ ਜੋ ਭੀੜ ਘਟੇ ਅਤੇ ਇਹਦੇ ਵਿੱਚ ਜਿੰਨਾ ਲੋਕ ਆਉਂਦੇ ਨੇ, ਕਿਉਂਕਿ ਇਲਾਕਾ ਬੜਾ ਵੱਡਾ ਹੈ, ਇਹ 'ਚ ਜੋਧਪੁਰਾ ਪਿੰਡ ਸਾਰੇ ਵੀ ਪੈ ਜਾਂਦੇ ਨੇ ਜਿਸ ਕਲੀਨਿਕ ਦੇ ਅੰਦਰ। ਔਰ ਜਿਹੜਾ ਡੀਲ ਕਰਨਾ ਹੈ, ਸਾਰੀ ਟੀਮ ਨੇ ਬੜਾ ਵਧੀਆ ਡੀਲ ਕਰਤਾ ਹੈ। ਸਾਡੇ ਅੱਜ ਦੇ ਵਿੱਚ ਇਹ ਭਾਵ ਉੱਠਿਆ ਕਿ ਕਿਉਂ ਨਾ ਅਸੀਂ ਤੀਹ ਚਾਲੀ ਸਾਲ ਪਹਿਲਾਂ ਜਿਹੜਾ ਡਾਕਟਰ ਦਾ ਤੇ ਉਹਦਾ ਇੱਕ ਰਿਲੇਸ਼ਨ ਸੀਗਾ ਆਮ ਦਾ, ਕੀ ਸੀਗਾ ਮੁਹੱਬਤ ਦਾ, ਸਤਿ ਸ੍ਰੀ ਅਕਾਲ, ਇੱਕ ਨੂੰ ਪਿਆਰ ਬੋਲਣਾ। ਅੱਜ ਇਹਨਾਂ ਦੇ ਅਸੀਂ ਮੁਹੱਲਾ ਨਿਵਾਸੀਆਂ ਨੇ ਵੀ ਅੱਜ ਇਹਨਾਂ ਦਾ ਪਿਆਰ ਸਾਂਝਾ ਕੀਤਾ ਕਿ ਅਸੀਂ ਦੁਬਾਰਾ ਜਿਹੜਾ ਮੁਫਤ ਕੀਮਤਾਂ ਉਹ ਸ਼ੁਰੂ ਹੋਈਆਂ ਨੇ ਤੇ ਧੰਨਵਾਦ ਹੈ ਕਿ ਇਹ ਇਹੋ ਜਿਹੇ ਕਲੀਨਿਕ ਵਧੀਆ ਖੁੱਲ੍ਹਣ, ਲੋਕਾਂ ਨੂੰ ਸਹੂਲਤਾਂ ਮਿਲਣ ਤੇ ਕਿਸੇ ਦੇ ਵਿੱਚ ਵੀ ਭੇਦਭਾਵ ਨਾ ਹੋਵੇ। ਤੇ ਡਾਕਟਰ ਰਚਨਾ ਜੀ ਅ, ਜਿਹੜੇ ਐਸ ਐਮ ਓ ਸਾਹਿਬ ਵੀ ਆਏ ਇੱਥੇ ਤੇ ਮੁਹੱਲੇ ਵਾਲੇ ਲੋਕ ਬੜੇ ਚਾਵਾਂ ਨਾਲ ਮਿਲੇ ਔਰ ਸਾਰੀ ਖੁਸ਼ੀ ਦੇ ਨਾਲ ਇਹਨਾਂ ਸਾਰਿਆਂ ਨੂੰ ਉਹਨਾਂ ਆਖਿਆ ਕਿ ਸਾਨੂੰ ਬਹੁਤ ਖੁਸ਼ੀ ਹੋਈ ਆ। ਇੱਕ ਪਹਿਲ ਕਦਮੀ ਸੀ ਅੱਜ ਇੱਥੇ ਸਾਰੇ।
ਜੇਕਰ ਇਸ ਤਰ੍ਹਾਂ ਹੀ ਨੂੰ ਮਿਲਦੀ ਰਹੇ, ਪ੍ਰੇਮ ਸਤਿਕਾਰ, ਖੁਸ਼ ਹੋ ਕੇ ਡਾਕਟਰ ਮਿਲਣ, ਮਰੀਜ਼ ਆਉਂਦਾ ਹੀ ਠੀਕ ਹੋ ਜਾਂਦਾ। ਹੁਣ ਵੇਖਣਾ ਪਵੇਗਾ ਕਿ ਡਾਕਟਰ ਵਾਕਈ ਵੀ ਇਸੇ ਤਰ੍ਹਾਂ ਕੰਮ ਕਰਨਗੇ। Tarn Taran ਤੋਂ ਜਸਵੀਰ ਲੱਡੂ, Dainik Savera ਟੀਵੀ, Tarn Taran.
ਪਬਲਿਕ ਨੂੰ ਇਹੀ ਸਲਾਹ ਹੈ ਤੇ ਗਰਮੀ ਦੇ ਵਿੱਚ ਘੱਟ ਤੋਂ ਘੱਟ ਨਿਕਲਿਆ ਜਾਵੇ। ਬਹੁਤ ਹੀ ਜ਼ਰੂਰੀ ਕੰਮ ਹੋਵੇ ਤਾਂ ਨਿਕਲੋ। ਜ਼ਿਆਦਾ ਪੀਕ ਦੀ ਗਰਮੀ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਹੁੰਦੀ ਹੈ, ਕੋਸ਼ਿਸ਼ ਕਰੋ ਉਦੋਂ ਨਾ ਨਿਕਲਿਆ ਜਾਵੇ। ਬਾਕੀ ਜੇ ਨਿਕਲਣਾ ਹੀ ਪਵੇ, ਆਪਣੇ ਨਾਲ ਪਾਣੀ ਦੀ ਬੋਤਲ ਜ਼ਰੂਰ ਨਾਲ ਲੈ ਕੇ ਜਾਈ ਜਾਵੇ, ਕਿਉਂਕਿ ਇੰਨੀ ਗਰਮੀ ਦੇ ਵਿੱਚ ਪਾਣੀ ਦੀ ਮਾਤਰਾ ਸਰੀਰ ਦੇ ਵਿੱਚ ਘੱਟ ਜਾਂਦੀ ਹੈ। ਆਮ ਆਪਾਂ ਮਰੀਜ਼ ਨੂੰ ਕਹਿੰਦੇ, ਮਤਲਬ ਪਬਲਿਕ ਨੂੰ ਕਹਿੰਦੇ ਹਾਂ ਵੀ ਦੋ ਜਾਂ ਢਾਈ ਲੀਟਰ ਪਾਣੀ ਪੀਣਾ ਚਾਹੀਦਾ, ਪਰ ਜਿਹੜੀ ਹੁਣ ਗਰਮੀ ਪੈ ਰਹੀ ਹੈ, ਸਾਡੇ ਵੱਲੋਂ ਸਲਾਹ ਹੈਗੀ ਆ ਵੀ ਚਾਰ ਤੋਂ ਪੰਜ ਲੀਟਰ ਪਾਣੀ ਪੀਤਾ ਜਾਵੇ, ਤਾਂ ਕਿ ਪਾਣੀ ਦੀ ਕਮੀ ਸਰੀਰ 'ਚ ਨਹੀਂ ਆਉਣੀ ਚਾਹੀਦੀ। ਜ਼ਿਆਦਾ ਗਰਮੀ ਦੇ ਵਿੱਚ ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਵਾ, ਖਾਸ ਕਰਕੇ ਜਿਵੇਂ ਉਹਨਾਂ ਨੂੰ ਪੇਟ ਦੀ ਪ੍ਰੋਬਲਮ ਦੀ ਸ਼ਿਕਾਇਤ ਆ, ਟੱਟੀਆਂ ਉਲਟੀਆਂ ਵੀ ਕਈਆਂ ਨੂੰ ਮਰੀਜ਼ਾਂ ਨੂੰ ਆ ਰਹੀਆਂ। ਓ ਪੀ ਡੀ ਤਾਂ ਮੈਂ ਸਾਡੇ ਕੋਲ ਹਸਪਤਾਲਾਂ 'ਚ ਘੱਟ ਹੈ, ਪਰ ਐਮਰਜੈਂਸੀ ਜਿਹੜੀ ਹੈ ਉਹ ਜ਼ਿਆਦਾ ਹੈ। ਐਮਰਜੈਂਸੀ ਇਸੇ ਚੀਜ਼ ਦੀ ਆ ਰਹੀ ਹੈ, ਟੱਟੀਆਂ ਦੀ, ਉਲਟੀਆਂ ਦੀ। ਉਹਦੇ 'ਚ ਵੀ ਮੇਰੀ ਇਹੀ ਸਲਾਹ ਹੈਗੀ ਆ ਵੀ ਪਾਣੀ ਦੀ ਕਮੀ ਨਹੀਂ ਆਉਣ ਦੇਣੀ ਚਾਹੀਦੀ, ਪਾਣੀ ਵੱਧ ਤੋਂ ਵੱਧ ਪੀਓ। ਓ ਆਰ ਐਸ ਦੇ ਪੈਕਟ ਆਪਣੇ ਕੋਲ ਲੈ ਕੇ ਰੱਖੋ, ਸਾਡੇ ਕੋਲ ਹਸਪਤਾਲਾਂ 'ਚ ਫ੍ਰੀ ਹੈ, ਲੈ ਕੇ ਜਾ ਸਕਦੇ ਨੇ ਜਿਹਨੂੰ ਵੀ ਟੱਟੀਆਂ ਉਲਟੀ ਦੀ ਸ਼ਿਕਾਇਤ ਹੈ। ਬਾਕੀ ਜੇ ਕੋਈ ਮਰੀਜ਼ ਜ਼ਿਆਦਾ ਸੀਰੀਅਸ ਹੈ ਜਾਂ ਜ਼ਿਆਦਾ ਦਿੱਕਤ ਵਾਲਾ ਹੈ, ਸਿਵਲ ਹਸਪਤਾਲ ਦੇ ਵਿੱਚ ਪੂਰਾ ਪੁਖਤਾ ਇੰਤਜ਼ਾਮ ਹੈ, ਗਲੂਕੋਜ਼ ਦਾ ਇੰਤਜ਼ਾਮ ਹੈ, ਦਵਾਈਆਂ ਦਾ ਇੰਤਜ਼ਾਮ ਹੈ। ਕਿਸੇ ਵੇਲੇ ਵੀ ਆਪਣੇ ਕੋਲ ਚੌਵੀ ਘੰਟੇ ਐਮਰਜੈਂਸੀ ਹੈ, ਉੱਥੇ ਹਾਜ਼ਰ ਹੋ ਸਕਦੇ।
ਅੱਜ ਦੀ ਕਲੀਨਿਕ ਬਾਰੇ ਕੀ ਗੱਲਬਾਤ ਹੋ ਰਹੀ ਹੈ?
ਹਾਂਜੀ।